ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਸਵਰਨਜੀਤ ਸਿੰਘ ਧਵਨ ਦਾ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਸਵਰਨਜੀਤ ਸਿੰਘ ਧਵਨ ਨੇ ਕਿਹਾ ਕਿ ਪਾਣੀ ਘਟਣ ਤੋਂ ਬਾਅਦ ਬਿਮਾਰੀਆਂ ਦਾ ਖਤਰਾ ਵੱਧ ਸਕਦਾ ਹੈ, ਜਿਸ ਦੇ ਲਈ ਪ੍ਰਸ਼ਾਸਨ ਵੱਲੋਂ ਪੈਂਤੀ ਮੈਡੀਕਲ ਟੀਮਾਂ ਬਣਾਈਆਂ ਗਈਆਂ ਨੇ। ਜਲਦੀ ਹੀ ਹੋਰ ਟੀਮਾਂ ਵੀ ਬਣਾਈਆਂ ਜਾਣਗੀਆਂ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਉਬਲਿਆ ਜਾਂ ਕਲੋਰੀਨ ਵਾਲਾ ਪਾਣੀ ਹੀ ਪੀਣ ਅਤੇ ਸਫਾਈ ਦਾ ਧਿਆਨ ਰੱਖਣ।
ਪ- ਪੂਰੇ ਪੰਜਾਬ 'ਚ ਜਿਹੜਾ ਫਲੱਡ ਆਇਆ ਹੋਇਆ ਹੈ, ਅੰਮ੍ਰਿਤਸਰ ਦੇ ਵਿੱਚ ਵੀ ਆਇਆ ਹੋਇਆ ਹੈ, ਤੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ ਤੁਹਾਡੇ ਵੱਲੋਂ, ਸਿਵਲ ਸਰਜਨ ਕੀ ਕੀ ਸਾਰਾ ਡਿਟੇਲ ਦੇ ਵਿੱਚ?
ਮੈਡੀਕਲ ਟੀਮਾਂ ਕਿੰਨੀਆਂ ਇਹ ਬਣੀਆਂ ਹੋਈਆਂ ਨੇ, ਕਿੱਥੇ ਕਿੱਥੇ ਕੈਂਪ ਲਗਾਏ ਗਏ ਨੇ?
ਦੇਖੋ ਅ, ਜੀ, ਇਸ ਸਾਲ ਬਹੁਤ ਪ੍ਰਮਾਤਮਾ ਦੀ ਕਰੋਪੀ ਆਈ ਹੈ ਵੀ ਅ, ਸਾਡਾ ਡਿਸਟ੍ਰਿਕਟ ਹੜ੍ਹ ਦੀ ਮਾਰ ਦੇ ਵਿੱਚ ਹੈ। ਐਂਡ ਜਦੋਂ ਵੀ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਹੈ ਹੜ੍ਹਾਂ ਦੀ, ਤੇ ਸਾਰਾ ਮਤਲਬ we have to work out in a phased manner. ਸਭ ਤੋਂ ਪਹਿਲਾਂ ਤਾਂ ਜਿਹੜਾ ਜ਼ਰੂਰੀ ਆ ਅ, ਉਹ ਹੈ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕਰਨਾ, ਕਿਉਂਕਿ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਆ। ਐਂਡ ਸਾਡੇ ਮਾਨਯੋਗ ਡੀਸੀ ਸਾਹਿਬ ਬਿਲਕੁਲ ਫਰੰਟ ਫੁੱਟ ਤੇ ਹੋ ਕੇ ਆਪ ਉਸ ਟੀਮ ਦੀ ਅਗਵਾਈ ਕਰਦੇ ਹੋਏ ਅ, ਅ, ਨਾਲ ਚੱਲ ਕੇ ਲੋਕਾਂ ਦੀ ਰੱਖਿਆ ਜਿਹੜੀ ਹੈਗੀ ਆ, ਅ, ਹੜ੍ਹਾਂ ਤੋਂ ਪੀੜਤ ਪਰਿਵਾਰਾਂ ਦੀ ਰੱਖਿਆ ਦੇ ਵਿੱਚ ਜੁਟੇ ਹੋਏ ਆ ਦਿਨ ਰਾਤ। ਐਂਡ ਲੋਕਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ, ਉਹਨਾਂ ਦੇ ਮਾਲ ਡੰਗਰ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਫਸਟ ਫੇਜ਼ ਹੈ ਜਿਹੜਾ ਸਭ ਤੋਂ ਇੰਪੋਰਟੈਂਟ ਹੈ। ਉਸ ਤੋਂ ਬਾਅਦ ਨਾਲ ਸਾਡਾ ਕੰਮ ਸ਼ੁਰੂ ਹੁੰਦਾ ਹੈ ਵੀ ਲੋਕਾਂ ਨੂੰ ਅਸੀਂ ਜਿਹੜੀ ਪਾਣੀ ਤੋਂ ਫੈਲਣ ਵਾਲੀਆਂ ਬਿਮਾਰੀਆਂ, ਕਿਉਂਕਿ ਹੜ੍ਹਾਂ ਦਾ ਪਾਣੀ ਗੰਦਾ ਹੁੰਦਾ, ਕੀੜੇ ਮਕੌੜੇ, ਸੱਪ ਵਗੈਰਾ ਇਹ ਸਾਰੇ ਅ, ਖਤਰਨਾਕ ਸਾਬਤ ਹੋ ਸਕਦੇ ਆ। ਐਂਡ ਪਾਣੀ ਤੋਂ ਜਿਹੜੀਆਂ ਫੈਲਣ ਵਾਲੀਆਂ ਬਿਮਾਰੀਆਂ ਦੀ ਤਾਦਾਦ ਬਹੁਤ ਵੱਧ ਜਾਂਦੀ ਆ। ਐਂਡ ਉਹਦੇ ਲਈ ਦੋ ਤਰ੍ਹਾਂ ਦਾ ਕੰਮ ਹੈ। ਪਹਿਲਾਂ ਤਾਂ ਇਹ ਹੈ ਵੀ ਲੋਕਾਂ ਨੂੰ ਅਵੇਅਰ ਕਰਨਾ। ਉਹਦੇ 'ਚ ਇਹ ਹੈਗਾ ਵੀ ਕੋਸ਼ਿਸ਼ ਕਰਨੀ ਚਾਹੀਦੀ ਆ ਜਿਹੜੇ ਵੀ ਲੋਕ ਹੜ੍ਹਾਂ 'ਚ ਫਸੇ ਹੋਏ ਆ ਵੀ ਉਹ ਤੁਰੰਤ ਆਪਣੇ ਆਪ ਨੂੰ ਉਸ ਗੰਦੇ ਪਾਣੀ ਦੇ ਸੰਪਰਕ ਤੋਂ ਦੂਰ ਲੈ ਕੇ ਜਾਣ, ਆਪਣੇ ਆਪ ਨੂੰ ਉਸ ਪਾਣੀ ਅ, ਦੇ ਨਾਲ ਘੱਟ ਤੋਂ ਘੱਟ ਕੰਟੈਕਟ 'ਚ ਰਹਿਣ ਤਾਂ ਕਿ ਤਾਂ ਕਿ ਉਹ ਬਿਮਾਰੀਆਂ ਤੋਂ ਬਚਿਆ ਜਾ ਸਕੇ। ਅਨਫੋਰਚੂਨੇਟਲੀ ਜਿੰਨੀ ਦੇਰ ਤੱਕ ਉਹ ਉਸ ਪਾਣੀ 'ਚ ਘਿਰੇ ਹੋਏ ਆ, of course I don't think ਵੀ ਕੋਈ ਹੁਣ ਇਹੋ ਜਿਹਾ ਬੰਦਾ ਹੈਗਾ, ਕਿਉਂਕਿ district administration is doing so wonderful thing ਜਿਹੜਾ ਉਹ ਅ, ਉੱਥੇ ਅਜੇ ਵੀ ਜਿੱਥੋਂ ਤੱਕ ਪਹੁੰਚਣਾ ਮੁਸ਼ਕਲ ਹੋਏਗਾ। ਸੋ ਉਹ ਕੋਸ਼ਿਸ਼ ਕਰਨ ਵੀ ਸਾਫ਼ ਸੁਥਰਾ ਪਾਣੀ ਪੀਣ। ਕਲੋਰੀਨੇਟਡ ਕਲੋਰੀਨ ਦੀਆਂ ਗੋਲੀਆਂ ਸਾਡੇ ਕੋਲ ਸਫੀਸ਼ੀਐਂਟ ਹੈ, ਉਹ ਲੋਕਾਂ ਨੂੰ ਵੰਡੀਆਂ ਹੋਈਆਂ ਵੀ ਕਲੋ ਅਗਰ ਪਾਣੀ ਉਬਾਲ ਕੇ ਨਹੀਂ ਪੀਤਾ ਜਾ ਸਕਦਾ ਤੇ ਉਹ ਕਲੋਰੀਨ ਵਾਲਾ ਪਾਣੀ ਪੀਣ, ਕਿਉਂਕਿ ਸਾਫ਼ ਸੁਥਰਾ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਐਂਡ ਜਿਹੜੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਏ, ਸਾਦਾ ਭੋਜਨ ਘਰ ਦਾ ਬਣਾਇਆ ਹੋਇਆ ਹੀ, ਚਾਹੇ ਦਾਲ ਫੁਲਕਾ ਹੈ, ਉਹ ਖਾਣ ਤੇ ਸਾਫ਼ ਸੁਥਰਾ, ਕਿਉਂਕਿ ਕੋਈ ਵੀ ਚੀਜ਼ ਬਾਹਰ ਦੀ ਨਹੀਂ ਵਰਤਣੀ। ਹਾਂ, ਜੋ ਰਾਸ਼ਨ ਜਾਂ ਕੋਈ ਖਾਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੁਆਰਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਉਹ ਬਿਲਕੁਲ ਸਾਫ਼ ਸੁਥਰਾ ਤੇ ਵਧੀਆ ਹੈ, ਉਹਦੀ ਵਰਤੋਂ ਕਰਨ।
ਆਪਣੇ ਹੱਥ ਪੈਰ ਚੰਗੀ ਤਰ੍ਹਾਂ ਧੋਣ, ਸਾਫ਼ ਸਫਾਈ ਰੱਖਣ ਦੀ ਪੂਰੀ ਕੋਸ਼ਿਸ਼ ਕਰਨ। ਐਂਡ ਕੋਈ ਵੀ ਅਗਰ ਕੋਈ ਕਿਸੇ ਨੂੰ ਕੋਈ ਕੀੜਾ ਮਕੌੜਾ ਜਾਂ ਸੱਪ ਵਗੈਰਾ ਕੱਟਦਾ ਹੈ ਤੇ ਤੁਰੰਤ ਕੋਈ ਉਹਦਾ ਦੇਸੀ ਔੜ ਪੌੜ ਨਹੀਂ ਕਰਨਾ। ਸਾਡੇ ਕੋਲ ਐਂਟੀ ਸਨੇਕ ਵਨੋਮ ਜਾਂ ਹੋਰ ਸਾਰੇ ਇੰਜੈਕਟੇਬਲਸ ਐਂਡ ਐਵਰੀਥਿੰਗ, ਸਾਰੀਆਂ ਦਵਾਈਆਂ ਭਰਪੂਰ ਮਾਤਰਾ 'ਚ ਮੌਜੂਦ ਨੇ। ਐਂਡ ਜਿਹੜੇ ਪ੍ਰੋਪਰ ਸਰਕਾਰੀ ਡਾਕਟਰਾਂ ਦੁਆਰਾ ਰਿਲੀਫ ਕੈਂਪ ਲੱਗੇ ਆ, ਮੈਡੀਕਲ ਟੀਮਾਂ ਲੱਗੀਆਂ ਹੈ, ਜਿੱਥੇ ਐਕਸਪੀਰੀਅੰਸ ਡਾਕਟਰ ਪੜ੍ਹੇ ਲਿਖੇ ਨੇ, ਸਾਰੀਆਂ ਦਵਾਈਆਂ ਸਾਡੀ ਦੇਖ ਰੇਖ ਵਾਲੀਆਂ ਹੈ, ਉਹਨਾਂ ਨੂੰ ਅਪਰੋਚ ਕਰਨ। ਐਟ ਪ੍ਰੈਜ਼ੈਂਟ ਪੈਂਤੀ ਟੀਮਾਂ ਪਹਿਲੋਂ ਹੀ ਕੰਮ ਕਰ ਰਹੀਆਂ। ਉਹਦੇ ਨਾਲ ਕੱਲ੍ਹ ਵੀ ਮਾਨਯੋਗ ਡੀਸੀ ਸਾਹਿਬ ਨੇ ਮੀਟਿੰਗ ਲੈ ਕੇ ਕਿਹਾ ਹੈ ਵੀ ਪੰਦਰਾਂ ਸੋਲਾਂ ਟੀਮਾਂ ਹੋਰ ਇਨਕਰੀਜ਼ ਕੀਤੀਆਂ ਜਾਣਗੀਆਂ, ਜਿਹੜੀਆਂ ਮਾਰਨਿੰਗ, ਈਵਨਿੰਗ ਤੇ ਨਾਈਟ ਡਿਊਟੀ ਦੇ ਤੌਰ ਤੇ ਕੰਮ ਕਰ ਰਹੀਆਂ। ਸਾਡੇ ਕੋਲ ਕੋਈ ਕਿਸੇ ਕਿਸਮ ਦੀ ਨਾ ਮੈਨ ਪਾਵਰ, ਨਾ ਦਵਾਈਆਂ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਗੀ। ਸਾਰੀਆਂ ਇੰਜੈਕਟੇਬਲਸ, ਐਂਟੀ ਸਨੇਕ ਵਿਨੋਮ, ਸਾਰੀਆਂ oral medicine, bandages and all, even ਇੱਥੋਂ ਤੱਕ ਕਿ ਮੱਛਰ ਵਗੈਰਾ ਤੋਂ ਬਚਣ ਵਾਲੀਆਂ ਦਵਾਈਆਂ ਵਗੈਰਾ ਸਾਰੀਆਂ ਉਪਲਬਧ ਨੇ, ਸਫੀਸ਼ੀਐਂਟ ਕੁਆਂਟੀਟੀ 'ਚ ਨੇ। ਪੰਜਾਬ ਸਰਕਾਰ ਵੱਲੋਂ ਖੁੱਲ੍ਹੀ ਡੁੱਲੀ ਸਪਲਾਈ ਦਿੱਤੀ ਹੋਈ ਹੈ and we are fully prepared to tackle any say sort of epidemic, ਜਿਹੜਾ ਕਿ ਥੋੜ੍ਹਾ ਅਜੇ ਤਾਂ ਪਾਣੀ ਜਦੋਂ ਘਟੇਗਾ, ਉਸ ਤੋਂ ਬਾਅਦ ਵੀ ਬਿਮਾਰੀਆਂ ਪਾਣੀ ਤੋਂ ਜਿਹੜੀਆਂ ਫੈਲਦੀਆਂ, ਫੈਲਣ ਦਾ ਖਤਰਾ ਹੁੰਦਾ ਹੈ, ਤੇ we'll take care of everything and hopefully ਜਿਹੜਾ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਸਾਰੀ ਸਥਿਤੀ ਤੇ ਕੰਟਰੋਲ ਹੋ ਜਾਏਗਾ।
ਸਰ, ਇਹ ਤੇ ਹੋ ਗਿਆ ਕੰਟਰੋਲ ਸਾਰਾ ਪੰਜਾਬ।
ਦੇਖੋ, ਪਾਣੀ ਤੋਂ ਬਾਅਦ ਸਭ ਤੋਂ ਜ਼ਿਆਦਾ ਅ, ਬਿਮਾਰੀਆਂ ਹੁੰਦੀਆਂ ਏ ਵਾਟਰਬੋਰਨ, ਜਿਵੇਂ ਕੋਈ ਵੋਮਟਿੰਗ, ਲੂਜ਼ ਮੋਸ਼ਨਸ, ਪੀਲੀਆ, ਹੈਪੇਟਾਈਟਸ, ਹੋਰ ਡਾਇਰੀਆ, ਡਿਸੈਂਟਰੀ, ਹੈਜਾ, ਉਹ ਇਸ ਤੋਂ ਇਲਾਵਾ ਸਕਿਨ ਦੇ ਰੋਗ ਜਿਹੜੇ ਆ ਅ, ਉਹ ਫੈਲ ਸਕਦੇ ਆ। ਅ, ਤੇ ਸੋ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਵਾਟਰਬੋਰਨ ਜਿਹਨਾਂ ਨੂੰ ਅਸੀਂ ਕਹਿੰਦੇ ਆ, ਐਂਡ ਇਹਦਾ ਇੱਕੋ ਹੀ ਤਰੀਕਾ ਹੈ ਵੀ ਸਾਫ਼ ਸਫਾਈ ਤੇ ਪੀਣ ਵਾਲਾ ਤੇ ਸਾਫ਼ ਸੁਥਰਾ ਪਾਣੀ ਜਿਹੜਾ ਉਹ ਵਰਤਿਆ ਜਾਵੇ।